ਤੁਹਾਡੇ ਬਲੌਗ ਦੇ ਆਇਆ ਵਿਪਨ ਕਿੱਥੇ? ਉੱਪਰ ਪਿੱਛੇ ਆ ਜਾਓ ਜੀ, ਇੱਧਰ ਆਇਓ। ਮੈਡਮ, ਸਾਡੇ ਤਾਇਆ ਜੀ ਆ, ਇੱਧਰ ਆਏ। ਤਾਇਆ ਜੀ ਜਲੰਧਰ ਤੋਂ ਸਪੈਸ਼ਲ ਪੰਜ ਛੇ ਵੋਟਾਂ ਲੈ ਕੇ ਆਏ।
ਬਹੁਤ ਬਹੁਤ ਮੁਬਾਰਕਾਂ ਜੀ। ਆਜੋ।
ਉਹ ਹੋਈ ਜਾਂਦੀ ਆ। ਕੌਣ ਆ ਰਿਹਾ?
ਹੁਣ ਕਿਹਾ ਤਾਂ ਸਾਰਿਆਂ ਨੂੰ, ਪਤਾ ਨਹੀਂ ਕੌਣ ਕੌਣ ਆਏ।
ਕੋਈ ਨਹੀਂ, ਕਰੋ ਗੁਰਵੀਰ, ਕਰੋ ਫੋਨ ਉਹਨਾਂ ਨੂੰ।
ਸੰਦੀਪ ਹੋਣੀ।
ਸੰਦੀਪ ਕਿੱਥੇ ਆ?
ਮੈਂ ਕਹਿੰਦੀ ਕਿ ਵੀ
ਬਾਬਾ ਜੀ, ਬਹੁਤ ਬਹੁਤ ਇਹ ਤੁਹਾਡੀ ਜਿੱਤ ਹੈ ਜੀ, ਇਹ ਤੁਹਾਡੀ ਜਿੱਤ ਹੈ। ਅੱਗੇ ਨੂੰ ਹੋ ਚਲੋ, ਇੱਥੇ ਕਰੋ, ਚਲੋ ਚਲੋ, ਅੱਗੇ ਨੂੰ ਹੋ ਜਾ, ਗਾਣ ਮੁੜ ਜਾ। ਪਰਮਿੰਦਰ ਆਇਆ ਨਹੀਂ? ਪਰਮਿੰਦਰ ਕਿੱਥੇ ਆ? ਆ ਮੇਰਾ ਪਰਮਿੰਦਰ ਨਹੀਂ ਆਇਆ? ਪਰਮਿੰਦਰ ਆ ਜਾਓ, ਆ ਜਾਓ।
ਬਹੁਤ ਸੋਹਣੀਆਂ ਵਧਾਈਆਂ ਭਾਜੀ, ਬਹੁਤ ਵਧੀਆ।
ਜਿੱਤ ਗਿਆ, ਉਹ ਜਿੱਤ ਗਿਆ, ਉਹ ਜਿੱਤ ਗਿਆ।
ਇਹ ਜ਼ਿਆਦਾ ਪਰਿਵਾਰ ਵੱਡਾ।
ਪਰਿਵਾਰ ਵੱਡਾ ਹੈ ਆਪਣਾ।
ਠੀਕ ਆ।
ਬੱਲੇ ਬੱਲੇ, ਹਾਂ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਬੀਬੀ ਮਾਨ ਜੀ, ਅੱਜ ਤੁਸੀਂ ਅਹ, ਬਿਲਗੇ ਦੀ ਨਗਰ ਪੰਚਾਇਤ ਵਿੱਚ ਵੱਡੀ ਜਿੱਤ ਪ੍ਰਾਪਤ ਕੀਤੀ ਆ, ਕੀ ਕਹਿਣਾ ਚਾਹੁੰਦੇ ਆ?
ਅਹ ਸਭ ਤੋਂ ਮੈਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਬਹੁਤ ਬਹੁਤ ਕੋਟਿ ਕੋਟਿ ਧੰਨਵਾਦ ਕਰਨਾ ਚਾਹੁੰਦੀ ਹਾਂ ਤੇ ਸ਼ੁਕਰਾਨਾ ਕਰਨਾ ਚਾਹੁੰਦੀ ਕਿ ਉਹਨਾਂ ਨੇ ਆਪਣਾ ਮਿਹਰ ਭਰਿਆ ਹੱਥ ਜਿਹੜਾ ਉਹ ਸਾਡੇ ਤੇ ਰੱਖਿਆ ਤੇ ਇੱਕ ਵੱਡੀ ਜਿੱਤ ਆਮ ਆਦਮੀ ਪਾਰਟੀ ਨੂੰ ਦਿਲਾਈ ਆ, ਕਿਉਂਕਿ ਅਹ ਤੁਹਾਨੂੰ ਸਭ ਨੂੰ ਪਤਾ ਹੀ ਆ ਕਿ ਇਹ ਇਲੈਕਸ਼ਨ ਦਾ ਕਿਹੋ ਜਿਹਾ ਕ੍ਰਾਈਟੇਰੀਆ ਸੀ ਕਿ ਚਾਰ ਪਾਰਟੀਆਂ ਇਕੱਠੀਆਂ ਹੋ ਕੇ ਆਮ ਆਦਮੀ ਪਾਰਟੀ ਦੇ ਖਿਲਾਫ ਲੜ ਰਹੀਆਂ ਸੀ। ਤੇ ਇਸ ਵੱਡੀ ਜਿੱਤ ਦੇ ਨਾਲ ਆਮ ਆਦਮੀ ਪਾਰਟੀ ਦਾ ਪ੍ਰਧਾਨ ਬਣੇਗਾ ਔਰ ਉਹਦੇ ਨਾਲ ਅਸੀਂ ਬਿਲਗੇ ਦਾ ਵੱਧ ਤੋਂ ਵੱਧ ਵਿਕਾਸ ਕਰਾਂਗੇ।
ਤੇ ਹੋਰ ਇੱਥੇ ਦੇ ਲੋਕਾਂ ਨੂੰ ਅਹ, ਕੀ ਕਹਿਣਾ ਚਾਹੁੰਦੇ ਤੁਸੀਂ?
ਅਹ ਮੈਂ ਇੱਥੇ ਦੇ ਲੋਕਾਂ ਨੂੰ ਸਭ ਹੱਥ ਬੰਨ੍ਹ ਕੇ ਸਭ ਦਾ ਬਹੁਤ ਬਹੁਤ ਸਤਿਕਾਰ ਸਹਿਤ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਉਹਨਾਂ ਦਾ ਜੋ ਵੀ ਫੈਸਲਾ ਉਹਨਾਂ ਨੇ ਕੀਤਾ, ਜਿੱਥੇ ਕਿਤੇ ਸਾਡੇ ਕੈਂਡੀਡੇਟ ਨਹੀਂ ਵੀ ਜਿੱਤੇ, ਉੱਥੇ ਵੀ ਉਹਨਾਂ ਦਾ ਫੈਸਲਾ ਸਿਰ ਮੱਥੇ। ਜ਼ਰੂਰ ਸਾਡੇ ਵਿੱਚ ਕੋਈ ਨਾ ਕੋਈ ਕਮੀ ਰਹੀ ਹੋਏਗੀ ਕਿ ਜਿੱਥੇ ਸਾਡਾ ਕੈਂਡੀਡੇਟ ਕੋਈ ਨਹੀਂ ਜਿੱਤ ਸਕਿਆ। ਮੈਂ ਆਪਣੇ ਸਾਰੇ ਨਾਗਰਿਕ ਸਾਹਿਬਾਨਾਂ ਨੂੰ, ਸਾਰੇ ਵੋਟਰ ਸਾਹਿਬਾਨਾਂ ਦਾ ਕੋਟਨ ਕੋਟਨ ਧੰਨਵਾਦ ਕਰਦੀ ਹਾਂ।
ਇਹਦੇ ਵਿੱਚ ਅਹ, ਵਿਰੋਧ ਸੀ ਇੱਕ ਅਹ, ਗੁਰਨਾਮ ਸਿੰਘ ਜੱਖੂ ਨੂੰ ਲੈ ਕੇ, ਉਹਦੇ ਬਾਰੇ ਤੁਸੀਂ ਕੁਝ ਕਹਿਣਾ ਚਾਹੁੰਦੇ ਆ?
ਅਹ ਉਹਦਾ ਜਵਾਬ ਜੱਖੂ ਵੀ ਦੇਗਾ ਔਰ ਇਸ ਜਿੱਤ ਨੇ ਉਹਦਾ ਜਵਾਬ ਆਪਣੇ ਆਪ ਦੇ ਦਿੱਤਾ ਹੋਇਆ ਔਰ ਲੋਕ ਜਵਾਬ ਦਿੰਦੇ ਹੁੰਦੇ ਆ ਇਹਨਾਂ ਚੀਜ਼ਾਂ ਦਾ, ਵੋਟਰ ਜਵਾਬ ਦਿੰਦੇ ਹੁੰਦੇ ਆ। ਉਹਨਾਂ ਨੇ ਬਖੂਬੀ ਜਵਾਬ ਇਹਦਾ ਦੇ ਦਿੱਤਾ, ਮੇਰੇ ਮੂੰਹੋਂ ਕਹਿਣ ਵਾਲੀ ਕੋਈ ਗੱਲ ਰਹੀ ਨਹੀਂ।
ਹਾਂਜੀ ਗੁਰਨਾਮ ਸਿੰਘ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਆ?
ਮੈਂ ਇਹੀ ਕਹਿਣਾ ਚਾਹੁੰਦਾ ਵੀ ਜਿਸ ਤਰ੍ਹਾਂ ਦੀ ਪਿਛਲੇ ਦਿਨਾਂ ਦੇ ਵਿੱਚ ਨਫ਼ਰਤ ਫੈਲਾਈ ਗਈ, ਕੋਈ ਜਾਤ ਦੇ ਆਧਾਰ ਤੇ ਰਾਜਨੀਤੀ ਕੀਤੀ ਗਈ, ਉਹਨਾਂ ਲੋਕਾਂ ਨੂੰ ਪਿੰਡ ਦੇ ਅ, ਇਸ ਵਸਿੰਦਿਆਂ ਨੇ, ਇਸ ਵੋਟਰਾਂ ਨੇ ਨਕਾਰਿਆ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਲੋਕਾਂ ਨੂੰ ਅ, ਇਸ ਗੱਲ ਤੋਂ ਉੱਪਰ ਪੱਧਰ ਤੇ ਉੱਠ ਕੇ ਰਾਜਨੀਤੀ ਕਰਨੀ ਚਾਹੀਦੀ ਆ। ਪਿੰਡ ਦੇ ਲੋਕਾਂ ਨੇ ਜੋ ਫਤਵਾ ਦਿੱਤਾ ਸਾਡੇ ਸਿਰ ਮੱਥੇ, ਜਿਹੜੀਆਂ ਸੀਟਾਂ ਸਾਨੂੰ ਆਈਆਂ ਉਹਨਾਂ ਦਾ ਵੀ ਸਾਰੇ ਵੋਟਰਾਂ ਦਾ ਧੰਨਵਾਦ। ਜਿੱਥੇ ਅਸੀਂ ਪਛੜ ਗਏ ਆ, ਅਸੀਂ ਕੋਸ਼ਿਸ਼ ਕਰਾਂਗੇ ਕਿ ਉੱਥੇ ਸਾਡੀ ਜਿਹੜੀ ਕਮੀ ਰਹੀ ਹੈ ਉਹ ਕਮੀ ਨੂੰ ਅਗਲੇ ਸਮੇਂ ਅਸੀਂ ਦੂਰ ਕਰਾਂਗੇ। ਇੱਥੇ ਬਿਲਗੇ ਦੇ ਲੋਕ ਜਿੱਤੇ ਨੇ, ਆਮ ਸਧਾਰਨ ਲੋਕ ਜਿੱਤੇ ਨੇ, ਧਨਾਢਾਂ ਦੇ ਕਿੰਗਰੇ ਢੱਠੇ ਨੇ, ਧਨਾਢ ਲੋਕ ਹਰੇ ਨੇ, ਜਿਨ੍ਹਾਂ ਦੇ ਕਰੈਕਟਰ ਦੇ ਉੱਤੇ ਦਾਗ ਉੱਠਦੇ ਸੀ, ਉਹਨਾਂ ਲੋਕਾਂ ਨੇ ਜਵਾਬ।